ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਜੀ? ਅੱਜ ਤੁਹਾਡੀ ਕਚਹਿਰੀ ਵਿੱਚ ਲੈ ਕੇ ਆਇਆ ਕਿ ਨਵਾਂ ਬਲੌਗ। ਅੱਜ ਇਹ ਮੇਰੀ ਭਤੀਜੀ ਆ, ਇਹਦੀ ਹੈਗੀ ਜਿਮਨਾਸਟਿਕ ਕਲਾਸ ਤੇ ਅਸੀਂ ਜਿਮਨਾਸਟਿਕ ਕਲਾਸ ਲਗਾਉਣ ਜਾ ਰਹੇ ਹਾਂ ਤੇ ਹਫਤੇ ਦੇ ਵਿੱਚ ਇੱਕ ਦਿਨ ਹੀ ਹੁੰਦੀ ਆ, ਫਰਾਈਡੇ। ਸੋ ਅੱਜ ਅਸੀਂ ਉੱਥੇ ਵੀ ਥੋੜ੍ਹੀ ਵੀਡੀਓ ਬਣਾਵਾਂਗੇ, ਅਗਰ ਉੱਥੇ ਥੋੜ੍ਹਾ ਬਹੁਤਾ ਇਹਨਾਂ ਤੇ ਕੀ ਐਕਟੀਵਿਟੀਜ਼ ਕਰਾਉਂਦੇ ਇਹਨਾਂ ਨੂੰ। ਸੋ ਜਪਰੀਨ, ਹਾਏ।
ਹਾਈ।
ਸੋ ਇਹ ਜਪਰੀਨ ਆ, ਬੜੀ ਸ਼ਰਾਰਤ ਆ ਕਰਦੀ ਆ ਇਹ ਬਹੁਤ ਜ਼ਿਆਦਾ ਤੇ ਇਨੋਸੈਂਟ ਵੀ ਬਹੁਤ ਆ, ਪਰ ਸ਼ਰਾਰਤਾਂ ਜ਼ਿਆਦਾ ਕਰਦੀ ਆ। ਸੋ ਮਿਲਦੇ ਆ ਜਿਮਨਾਸਟਿਕ ਕਲਾਸ ਦੇ ਵਿੱਚ, ਪਹਿਲਾਂ ਤੁਹਾਨੂੰ ਉਹ ਵੀਡੀਓ ਦਿਖਾਵਾਂਗੇ। ਇੱਕ ਚੀਜ਼ ਦੇਖਣ ਨੂੰ ਮਿਲੀ ਆ ਇੱਥੇ ਆਪਾਂ ਨੂੰ, ਮਤਲਬ ਜਾਂਦੇ ਜਾਂਦੇ ਨਾ ਇੱਕ ਗੋਰਿਆਂ ਦੇ ਰਿਵਾਜ ਆ ਜਾਂ ਕੁਛ ਵੀ ਲਾ ਲਓ ਤੁਸੀਂ, ਹੈ ਨਾ, ਮਤਲਬ ਕਿ ਹੈਲਨ ਵਗੈਰਾ ਜਿਹੜੇ ਉਹਨਾਂ ਨੇ ਆਪਣੇ ਘਰਾਂ ਦੇ ਬਾਹਰ ਰੱਖੇ ਹੋਏ ਆ, ਬਣਾਏ ਹੋਏ ਆ, ਉਹਨਾਂ ਦਾ ਤੁਹਾਨੂੰ ਹਿਸਟਰੀ ਵੀ ਸ਼ੇਅਰ ਕਰਾਂਗੇ, ਤੁਹਾਨੂੰ ਵੀਡੀਓ ਦੇ ਵਿੱਚ ਸਾਰੀ ਹਿਸਟਰੀ ਸ਼ੇਅਰ ਕਰਾਂਗੇ। ਸੋ ਆਪਾਂ ਮਿਲਦੇ ਹਾਂ ਜਲਦੀ। ਜੀ ਦੋਸਤੋ, ਕੀ ਹਾਲ ਚਾਲ ਆ? ਹਾਂਜੀ, ਅੱਜ ਅਸੀਂ ਨਾ ਜਿਮਨਾਸਟਿਕ ਕਲਾਸ 'ਚ ਚੱਲੇ ਸੀ ਆਪਣੀ ਭਤੀਜੀ ਦੇ, ਤੇ ਜਾਂਦੇ ਜਾਂਦੇ ਇੱਕ ਆਹ ਚੀਜ਼ ਦੇਖੀ ਆ। ਥੋੜ੍ਹਾ ਜਿਹਾ ਤੁਸੀਂ ਵੀ ਧਿਆਨ ਮਾਰੋ, ਇਹ ਗੋਰਿਆਂ ਦੇ ਨਾ ਘਰਾਂ ਦੇ ਵਿੱਚ ਆਮ ਕਰਕੇ ਕਾਫੀ ਘਰਾਂ ਦੇ ਵਿੱਚ ਲੱਗੇ ਹੋਏ, ਬਾਹਰ ਉਹਨਾਂ ਨੇ ਬਣਾਏ ਹੋਏ ਆ। ਤੇ ਕੀ ਕਹਿੰਦੇ ਭਾਜੀ ਇਹਨੂੰ?
ਹੈਲਨ।
ਹੈਲਨ?
ਹੈਲਨ ਨੇ।
ਹਾਂ, ਹੈਲਨ ਕਹਿੰਦੇ ਆ ਇਹਨਾਂ ਨੂੰ, ਹੈ ਨਾ। ਆਪਾਂ ਮਤਲਬ ਕਿ ਕਾਫੀ ਘਰਾਂ ਦੇ ਬਾਹਰ ਜਿਹੜੇ ਆ ਨਾ, ਆਮ ਇੱਦਾਂ ਦੇ ਸਕਲ ਵਗੈਰਾ ਦੇਖਣ ਨੂੰ ਮਿਲ ਜਾਂਦੇ ਆ ਨਾ। ਤੁਸੀਂ ਦੇਖੋ, ਉਹਨਾਂ ਦੇ RIP ਵੀ ਲਿਖਿਆ ਹੋਇਆ। ਤੇ ਮੈਨੂੰ ਸੁਣਨੇ ਚ ਆਇਆ ਕਿ ਇਹਨਾਂ ਦਾ ਜਿਹੜਾ ਨਾ ਇਤਿਹਾਸ ਆ ਕਿ ਗੋਰੇ ਤਾਂ ਇਹ ਲਗਾਉਂਦੇ ਆ ਕਿ ਆਪਣੇ ਪੂਰਵਜਾਂ ਨੂੰ ਦਾ ਆਪਣੇ ਤੇ ਮਤਲਬ ਕੀ ਕਹਿੰਦੇ ਨਹੀਂ ਆਪਾਂ ਜਿੱਦਾਂ ਇੰਡੀਆ 'ਚ ਕਹਿ ਦਿੰਦੇ ਆਪਾਂ ਆਪਣੇ ਵੱਡੇ ਵਡੇਰੇ ਆ, ਜਠੇਰਿਆਂ ਨੂੰ ਜਾਂ ਕੁਛ ਵੀ ਆ ਨਾ, ਤੇ ਇੱਦਾਂ ਹੀ ਇਹਨਾਂ ਨੇ ਜਿਹੜਾ ਇਹ ਲਗਾਏ ਹੋਏ ਆ ਕਿ ਜਿਹੜੇ ਇਹਨਾਂ ਦੇ ਪੂਰਵਜ ਆ, ਆਲਵੇਜ਼ ਜਿਹੜੇ ਇਹਨਾਂ ਦੇ ਨਾਲ ਨੇ, ਉਹ ਸਾਨੂੰ ਹਰ ਵੇਲੇ ਦੇਖਦੇ ਨੇ। ਆਪਣੇ ਪੂਰਵਜਾਂ ਦੀ ਜਿਹੜੀ ਯਾਦ ਦੇ ਵਿੱਚ ਉਹਨਾਂ ਨੇ ਆਪਣੇ ਬਲੈਸਿੰਗ ਲਈ ਇਹ ਸਾਰਾ ਬਾਹਰ ਗੋਰਿਆਂ ਨੇ ਕਾਫੀ ਇਹਨਾਂ ਲਗਾਏ ਆ। ਤੁਹਾਨੂੰ ਦਿਖਾਉਂਦੇ ਆ, ਅੱਗੇ ਵੀ ਹੋਰ ਕਾਫੀ ਨੇ, ਆਜੋ ਟੂਰ ਕਰਦੇ ਆ ਆਪਾਂ। ਦੇਖੋ ਕਿੰਨਾ ਮਤਲਬ ਹੈ ਨਾ ਸਜਾਇਆ ਪਿਆ। ਸੋ ਇੱਕ ਆ ਵੀ ਜਿਹੜਾ ਆ, ਆਹ ਦੇਖੋ, ਕਾਫੀ ਵੱਡਾ। ਲਓ ਜੀ, ਦੇਖੋ, ਇਹ ਗੋਰਿਆਂ ਦੇ ਕਮਾਲ ਦੇਖੋ, ਹੈ ਨਾ। ਇਹ ਇਕੱਲਾ ਅਸੀਂ ਨਹੀਂ ਮੰਨਦੇ, ਆਪਣੇ ਉੱਥੇ ਵਾਲੇ ਕਹਿ ਦਿੰਦੇ ਸਾਡੇ ਜੀ, ਕਈ ਕਹਿ ਦਿੰਦੇ ਆ ਵੀ ਜਿਹੜੇ ਆਪਾਂ ਵੱਡੇ ਵਡੇਰਿਆਂ ਨੂੰ ਮੰਨਦੇ ਨਹੀਂ ਜਾਂ ਕੁਛ ਵੀ ਆ, ਬਟ ਤੇ ਗੋਰਿਆਂ ਦੇ ਵਿੱਚ ਵੀ ਇਹ ਰੀਤੀ ਰਿਵਾਜ ਜਿਹੜੇ ਹੈ ਕਾਫੀ ਹੱਦ ਤੱਕ ਰਹਿ ਗਏ ਆ। ਠੀਕ ਹੈ ਜੀ। ਸੋ ਵਧੀਆ ਲੱਗਾ ਵਾ, ਬਹੁਤ ਵਧੀਆ ਆ। ਕਾਫੀ ਇਹਨਾਂ ਨੇ ਆਪਣਾ ਕਲਚਰ ਵੀ ਸਾਂਭਿਆ ਵਾ ਤੇ ਉੱਦਾਂ ਵੀ ਵਧੀਆ ਹੈ, ਕੰਟਰੀ ਵੀ ਵਧੀਆ ਆ। ਬਾਕੀ ਮਿਲਦੇ ਆ ਤੁਹਾਨੂੰ ਜਲਦੀ। ਹੁਣ ਅਸੀਂ ਜਾ ਰਹੇ ਹਾਂ ਵਾਪਸ, ਕਲਾਸ ਹੋ ਗਈ ਆ ਡਨ। ਤੇ ਮਿਲਦੇ ਆ ਬਹੁਤ ਜਲਦ ਅਗਲੀ ਵੀਡੀਓ ਦੇ ਵਿੱਚ। ਜਿਹੜੇ ਇਸ ਚੈਨਲ ਤੇ ਨਵੇਂ ਨੇ, ਉਹ ਪਲੀਜ਼ ਸਬਸਕ੍ਰਾਈਬ ਕਰ ਲੈਣ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ ਨਾ ਜੀ। ਸੋ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।
ਤੁਸੀਂ ਵੀ ਏਦਾਂ ਹੀ ਨਿੱਕੇ ਨਾਲ ਕਰਦੇ ਆ। ਉਹ ਵੀ ਨੀ ਕਰਦੇ, ਲੀਡ ਨਹੀਂ ਪੈਂਦੇ।